ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। GST ਵਿਭਾਗ ਜਿਹੜਾ ਐਕਸ਼ਨ ਮੋਡ ਦੇ ਵਿੱਚ ਦੇਖਿਆ ਜਾ ਸਕਦਾ ਹੈ ਤੇ ਵਿਭਾਗ ਐਕਸ਼ਨ ਮੋਡ ਦੇ ਵਿੱਚ ਕਿਉਂ ਆਇਆ ਹੈ, ਇਸ ਦੇ ਪਿੱਛੇ ਇੱਕ ਵੱਡਾ ਕਾਰਨ ਹੈ। GST ਵਿਭਾਗ ਨੂੰ ਜਾਣਕਾਰੀ ਮਿਲਦੀ ਹੈ ਕਿ ਜਿਹੜੇ ਵਪਾਰੀ ਨੇ, ਵਪਾਰੀਆਂ ਦੇ ਵੱਲੋਂ ਜਿਹੜੇ ਟੈਕਸ ਹੈ, ਟੈਕਸ ਦਾ ਭੁਗਤਾਨ ਸਮੇਂ ਸਿਰ ਨਹੀਂ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਟੈਕਸ ਚੋਰੀ ਵੀ ਕੀਤੀ ਗਈ ਹੈ ਤੇ ਜਿਸ ਦੇ ਚਲਦਿਆਂ ਹੀ GST ਵਿਭਾਗ ਜਿਹੜਾ ਹੈ ਐਕਸ਼ਨ ਮੋਡ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਜਿਹੜੇ ਲੋਕਾਂ ਵੱਲ ਕਰੋੜਾਂ ਦਾ ਟੈਕਸ ਬਕਾਇਆ ਪਿਆ ਹੈ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਹੈ GST ਵਿਭਾਗ ਦੇ ਵੱਲੋਂ ਜ਼ਰੂਰ ਹੀ ਕੀਤੀ ਜਾਏਗੀ ਤੇ ਟੈਕਸ ਵਸੂਲਣ ਦੀ ਤਿਆਰੀ ਵੀ ਜਿਹੜੀ ਹੈ GST ਵਿਭਾਗ ਦੇ ਵੱਲੋਂ ਕਰ ਲਿੱਤੀ ਗਈ ਹੈ। ਇਸ ਵਿਚਾਲੇ ਨਵਾਂ ਸੌਫਟਵੇਅਰ ਜਿਹੜਾ ਹੈ ਲਿਆਇਆ ਗਿਆ ਹੈ GST ਵਿਭਾਗ ਦੇ ਵੱਲੋਂ, ਜਿਸ ਦੇ ਵੱਲੋਂ ਨਜ਼ਰ ਰੱਖੀ ਜਾਏਗੀ ਹਰ ਵਪਾਰੀ ਦੇ ਉੱਪਰ। ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾਏਗਾ ਕਿ ਕਿਹੜੇ ਵਪਾਰੀ ਨੇ ਕਿੰਨਾ ਟੈਕਸ ਚੋਰੀ ਕੀਤਾ ਹੈ। ਕਾਰਵਾਈ ਜਿਹੜੀ ਹੈ ਜ਼ਰੂਰ ਹੀ ਕੀਤੀ ਜਾਏਗੀ ਇਸ ਮਾਮਲੇ ਦੇ ਵਿਚਕਾਰ। ਜਿਸ ਵੇਲੇ ਪਤਾ ਲੱਗੇਗਾ ਕਿ ਕਿੰਨਾ ਟੈਕਸ ਚੋਰੀ ਕੀਤਾ ਗਿਆ, ਤਾਂ ਉਸ ਵਿਚਾਲੇ ਕਾਰਵਾਈ ਜਿਹੜੀ ਹੈ, ਕਾਰਵਾਈ ਕਰਕੇ ਟੈਕਸ ਵਸੂਲ ਕੀਤਾ ਜਾਏਗਾ। ਅੱਗੇ ਇਹ ਵੀ ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਹਿਮ ਕਦਮ GST ਵਿਭਾਗ ਦੇ ਵੱਲੋਂ ਚੱਕੇ ਜਾ ਰਹੇ ਨੇ। ਜਿਨ੍ਹਾਂ ਦੇ ਬਾਰੇ ਪਤਾ ਲੱਗੇਗਾ, ਉਹਨਾਂ ਨੂੰ ਨੋਟਿਸ ਵੀ ਜਿਹੜੇ ਨੇ ਜਾਰੀ ਕੀਤੇ ਜਾਣਗੇ। ਤਾਂ ਸਰਕਾਰ ਦੇ ਵੱਲੋਂ ਜਿਹੜਾ ਸੌਫਟਵੇਅਰ ਹੈ, ਸੌਫਟਵੇਅਰ ਤਿਆਰ ਕਰਵਾਇਆ ਗਿਆ। ਇਸ ਦੇ ਨਾਲ ਹੀ ਵਿਭਾਗ ਦੇ ਅਧਿਕਾਰੀਆਂ ਨੂੰ ਕਾਰਵਾਈ ਕਰਨ ਦੇ ਆਦੇਸ਼ ਵੀ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਹੈਦਰਾਬਾਦ ਦੇ IIT ਤੋਂ ਇਹ ਸੌਫਟਵੇਅਰ ਜਿਹੜਾ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਟੈਕਸ ਪੇਅਰਸ ਦਾ ਡਾਟਾ ਜਿਹੜਾ ਇਸ ਸੌਫਟਵੇਅਰ ਦੇ ਵਿੱਚ ਫੀਡ ਕੀਤਾ ਜਾਏਗਾ, ਜਿਸ ਦੇ ਮਗਰੋਂ ਹੀ ਇਸ ਬਾਬਤ ਜਾਣਕਾਰੀ ਮਿਲੇਗੀ ਕਿ ਕਿਸ ਦੇ ਵੱਲੋਂ ਕਿਸ ਸਮੇਂ ਤੇ ਟੈਕਸ ਪੇ ਕੀਤਾ ਗਿਆ, ਇਸ ਦੇ ਨਾਲ ਹੀ ਟੈਕਸ ਦੀ ਚੋਰੀ ਕੀਤੀ ਗਈ ਹੈ। ਤਾਂ ਇਹਨਾਂ ਤਮਾਮ ਗੱਲਾਂ ਦਾ ਪਤਾ ਸੌਫਟਵੇਅਰ ਦੇ ਜ਼ਰੀਏ ਕੀਤਾ ਜਾਏਗਾ। ਤੇ ਅੱਗੇ ਵੀ ਦੱਸ ਦਈਏ ਕਿ ਜਿਨ੍ਹਾਂ ਤੇ 1.5 ਲੱਖ ਤੱਕ ਟੈਕਸ ਬਕਾਇਆ ਹੈ ਜਾਂ ਉਹਨਾਂ ਦੇ ਵੱਲੋਂ ਟੈਕਸ ਚੋਰੀ ਕੀਤੀ ਗਈ ਹੈ, ਤਾਂ ਇੰਸਪੈਕਟਰ ਰੈਂਕ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਏਗੀ। ਤੇ ਦੂਜੇ ਪਾਸੇ ਜਿਨ੍ਹਾਂ ਨੇ 1.5 ਕਰੋੜ ਤੱਕ ਦਾ ਟੈਕਸ ਬਕਾਇਆ ਹੈ, ਉਹਨਾਂ ਦੇ ਉੱਪਰ SDO ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਜਾਏਗੀ। SDO ਦੇ ਵੱਲੋਂ ਇਹਨਾਂ ਤਮਾਮ ਜਾਣਕਾਰੀ ਦੀ ਜ਼ਿੰਮੇਵਾਰੀ ਜਿਹੜੀ ਹੈ SDO ਦੀ ਬਣਦੀ ਹੋਏਗੀ। ਅੱਗੇ ਇਸ ਦੇ ਵਿੱਚ ਇਹ ਵੀ ਦੱਸ ਦਈਏ ਕਿ ਜਿਹੜੇ ਸੂਬੇ ਦੇ ਵੱਡੇ ਸ਼ਹਿਰ ਨੇ, ਜਿਵੇਂ ਕਿ ਲੁਧਿਆਣਾ, ਜਲੰਧਰ, ਬਠਿੰਡਾ, ਅੰਮ੍ਰਿਤਸਰ, ਪਟਿਆਲਾ, ਇਹਨਾਂ ਥਾਵਾਂ ਦੇ ਵਿੱਚ ਇੰਡਸਟਰੀ ਜਿਹੜੀ ਹੈ ਵੱਧ ਹੋਣ ਕਰਕੇ GST ਵਿਭਾਗ ਦੇ ਵੱਲੋਂ ਇਹਨਾਂ ਸ਼ਹਿਰਾਂ ਤੋਂ ਹੀ ਸ਼ੁਰੂਆਤ ਕੀਤੀ ਜਾਏਗੀ। ਤਾਂ ਅਸੀਂ ਵੀ ਤੁਹਾਨੂੰ ਇਹ ਕਹਿੰਦੇ ਕਿ ਜੇਕਰ ਤੁਸੀਂ ਵੀ ਟੈਕਸ ਪੇ ਨਹੀਂ ਕੀਤਾ, ਤੁਹਾਡਾ ਵੀ ਟੈਕਸ ਬਕਾਇਆ ਹੈ, ਤਾਂ ਜ਼ਰੂਰ ਹੀ ਉਸ ਨੂੰ ਭਰ ਦੇਵੋ, ਨਹੀਂ ਤਾਂ ਤੁਹਾਡੇ ਉੱਪਰ ਵੀ ਜਿਹੜਾ ਕਾਰਵਾਈ ਹੋ ਸਕਦੀ, ਕਿਉਂਕਿ GST ਵਿਭਾਗ ਜਿਹੜਾ ਹੈ ਐਕਸ਼ਨ ਮੋਡ ਦੇ ਵਿੱਚ ਦੇਖਿਆ ਜਾ ਸਕਦਾ। ਜਿਹੜੇ ਜ਼ਿਲ੍ਹੇ ਨੇ ਲੁਧਿਆਣਾ, ਜਲੰਧਰ, ਬਠਿੰਡਾ, ਅੰਮ੍ਰਿਤਸਰ, ਇਸ ਦੇ ਨਾਲ ਹੀ ਪਟਿਆਲਾ, ਇਹਨਾਂ ਜ਼ਿਲ੍ਹਿਆਂ ਤੋਂ ਸ਼ੁਰੂਆਤ ਕੀਤੀ ਜਾਣੀ ਹੈ। ਸਰਵੇ ਜਿਹੜਾ ਕੀਤਾ ਜਾਏਗਾ, ਜਿਸ ਦੇ ਮਗਰੋਂ ਹੀ ਵੱਡੀ ਕਾਰਵਾਈ ਕੀਤੀ ਜਾਏਗੀ। ਤਾਂ ਇਸ ਪੂਰੀ ਕਾਰਵਾਈ ਦੇ ਮਗਰੋਂ ਜਿਹੜਾ GST ਵਿਭਾਗ ਹੈ ਉਸ ਨੂੰ ਵੀ ਵੱਡਾ ਫਾਇਦਾ ਹੋ ਸਕਦਾ ਹੈ, ਕਿਉਂਕਿ ਕਰੋੜਾਂ ਦਾ ਟੈਕਸ ਜਿਹੜਾ GST ਵਿਭਾਗ ਦੀ ਝੋਲੀ ਦੇ ਵਿੱਚ ਆਏਗਾ। ਤਾਂ ਉੱਥੇ ਦੇਖਿਆ ਜਾ ਸਕਦਾ ਹੈ ਕਿ ਲਗਾਤਾਰ ਹੀ ਵਿਭਾਗ ਐਕਸ਼ਨ ਮੋਡ ਦੇ ਵਿੱਚ ਹੈ, ਕਾਰਵਾਈ ਕਰਨ ਦੀ ਤਿਆਰੀਆਂ ਜਿਹੜੀਆਂ ਨੇ ਵਿਭਾਗ ਦੇ ਵੱਲੋਂ ਕਰ ਲਿੱਤੀਆਂ ਗਈਆਂ ਨੇ। ਤਾਂ ਤੁਸੀਂ ਵੀ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦਿਓ, ਇਸ ਦੇ ਨਾਲ ਹੀ ਤੁਸੀਂ ਵੀ ਆਪਣਾ ਟੈਕਸ ਪੇ ਕਰ ਦੇਵੋ। ਸਾਰੇ ਦਰਸ਼ਕਾਂ ਦਾ ਸਵਾਗਤ।